ਮਾਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ ਇਹ ਉਹ ਗੁਰਦੁਆਰੇ ਜਿਨ੍ਹਾਂ ਦੇ ਲਈ ਭਾਈ ਲਖਮਣ ਸਿੰਘ ਧਾਰੋਵਾਲੀ ਜਿਉਂਦਾ ਝੰਡ ਦੇ ਨਾਲ ਸੜ ਗਿਆ ਇਸ ਤਖਤ ਸਾਹਿਬ ਦੀ ਫਸੀਲ ਤੋਂ ਇਹ ਕੌਮ ਦੇ ਨਾਲ ਵਧ ਇਹਨਾਂ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਨਹੀਂ ਕਰਨ ਦਵਾਂਗੇ ਏ ਗੁਰਦੁਆਰੇ ਪੰਥ ਦੇ ਨੇ ਪੰਥ ਦੇ ਰਹਿਣਗੇ ਤੇ ਨਾਲ ਹੀ ਮੈਂ ਬੇਨਤੀ ਕਰਾਂ ਗੁਰਮਖੋ ਸਾਰੀਆਂ ਸਮੱਸਿਆਵਾਂ ਦਾ ਹੱਲ ਪਤਾ ਕਿੱਥੇ ਪਿਆ ਮੈਂ ਥੋੜੇ ਦਿਨ ਪਹਿਲਾਂ ਬੇਨਤੀ ਕੀਤੀ ਸੀ ਅਸੀਂ ਨਾ ਆਪ ਹੀ ਧਰਮ ਤੋਂ ਦੂਰ ਹੋ ਗਏ ਸਾਡੇ ਘਰੇ ਸਵੇਰੇ ਜਪਜੀ ਸਾਹਿਬ ਦਾ ਪਾਠ ਨਹੀਂ ਹੁੰਦਾ ਸ਼ਾਮ ਨੂੰ ਸੋਧਰ ਸਾਹਿਬ ਦਾ ਪਾਠ ਨਹੀਂ ਹੁੰਦਾ ਕਿਸੇ ਨੂੰ ਦੁਸ਼ਮਣਾਂ ਤੇ ਕੀ ਗਿਲਾਈ ਪਾਤਸ਼ਾਹਾਂ ਦੇ ਪਾਤਸ਼ਾਹ ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਹੀ ਸਰਦਾਰ ਜਿਹੜਾ ਸਮਾਂ ਪਾਠ ਦਾ ਠੇਕੇਵਾਲ ਤੁਰੇ ਹੋਏ ਨੇ ਸਾਡੇ ਕਈ ਬੰਦੇ ਨਸ਼ਿਆਵਲ ਨੇ ਘਰੇ ਪਾਠ ਕਰੋ ਜਪਜੀ ਸਾਹਿਬ ਜਾਬ ਸਾਹਿਬ ਚੌਪਈ ਸਾਹਿਬ ਸੋ ਬਈਏ ਆਨੰਦ ਸਾਹਿਬ ਸੁਖਮਨੀ ਸਾਹਿਬ ਅੱਜ ਸਾਡੀ ਅੱਜ ਟੰਡਾਸ ਰਵੈਤ ਪ੍ਰਥਮ ਪਗਉਤੀ ਸਿਮਰ ਕਾਇ ਗੁਰੂ ਨਾਨਕ ਲਈ ਧਿਆਏ ਅੱਜ ਉਸ ਅਰਦਾਸ ਨੂੰ ਬਦਲਿਆ ਜਾ ਰਿਹਾ ਹੈ ਇਹ ਕੋਈ ਸਧਾਰਨ ਗੱਲ ਨਾ ਸਮਝਿਓ ਇਹ ਸਾਡੇ ਜਿਹੜੇ ਸੇਫ ਜ਼ੋਨ ਨੇ ਉਹਦੇ ਤੇ ਅਟੈਕ ਹੋ ਰਿਹਾ ਹੈ ਪਰ ਪੰਥ ਇਕੱਠਾ ਨਹੀਂ ਮੈਂ ਨਾ ਗੁਰਬਾਣੀ ਦਾ ਇੱਕ ਸ਼ਬਦ ਪੜ੍ਹ ਰਿਆ ਸੀ ਬੜਾ ਹੀ ਪਿਆਰਾ ਹੈ ਸਾਬ ਕਹਿੰਦੇ 도ਏ ਪੋੜ ਚੱਕੀ ਜੋੜ ਕੇ ਪੀਸਣ ਆਏ ਬਹਿਟ ਜੋ ਦਰ ਰਹੇ ਸੇ ਉੱਭਰੇ ਨਾਨਕ ਅਜਬ ਡਿਟ ਘਰਾਂ ਵਿੱਚ ਤੁਸੀਂ ਚੱਕੀਆਂ ਵੇਖੀਆਂ ਹੋਣੀਆਂ ਉਹ ਇੱਕ ਪੋੜ ਥੱਲੇ ਹੁੰਦਾ ਇੱਕ ਉੱਪਰ ਜੋੜ ਦੇ ਵਿਚਕਾਰ ਧੋਰਾ ਹੁੰਦਾ ਹੈ ਦਾਣੇ ਪੀਸੇ ਜਾਂਦੇ ਨੇ ਜਿਹੜੇ ਦੋ ਪੁੜਾਂ ਦੇ ਵਿਚਕਾਰ ਆਉਣਗੇ ਪਰ ਜਿਹੜੇ ਦਾਣੇ ਵਿਚਕਾਰ ਧੁਰੇ ਨਾਲ ਜੁੜ ਜਾਂਦੇ ਨੇ ਉਹ ਸਾਬਤ ਰਹਿ ਜਾਂਦੇ ਨੇ ਧੁਰਾ ਧੁਰਾ ਕੀ ਹੈ ਸਾਡਾ ਗੁਰੂ ਗ੍ਰੰਥ ਗੁਰੂ ਪੰਥ ਸੇਖ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਇਹਦੇ ਤੋਂ ਪਰੇ ਉਜਾੜ ਹੈ ਜੀ ਜੇ ਅਸੀਂ ਚਾਹਨੇ ਆ ਕਿ ਜਿਹੜੇ ਸਾਨੂੰ ਪੀਸਣ ਦੇ ਯਤਨ ਹੋ ਰਹੇ ਨੇ ਉਹਦੇ ਤੋਂ ਬਚਣਾ ਪੰਥਕ ਏਕਤਾ ਵੇਖੋ ਅਸੀਂ ਭਰਾ ਵਾਂ ਅਸੀਂ ਸਾਰੇ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਅਸੀਂ ਭਰਾ ਵਾਂ ਇਸੇ ਤਖਤ ਤੇ ਮੇਰੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਹਲ ਇੱਕੋ ਬਾਟੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿੱਤੀ ਹੈ ਸਾਡੀਆਂ ਵੇਖੋ ਕੋਈ ਵੀ ਜੇ ਤੁਸੀਂ ਪ੍ਰਾਪਤੀ ਕਰਨੀ ਹੈ ਮੈਂ ਸ਼ਬਦ ਵਰਤूंगा ਕੋਈ ਵੀ ਭਾਵੇਂ ਰਾਜਨੀਤਿਕ ਭਾਵੇਂ ਆਰਥਿਕ ਭਾਵੇਂ ਸਮਾਜਿਕ ਭਾਵੇਂ ਪਰਿਵਾਰਕ ਤੁਸੀਂ ਕੋਈ ਵੀ ਪ੍ਰਾਪਤੀ ਕਰਨੀ ਹੈ ਜਿੰਨਾ ਚਿਰ ਤੱਕ ਸਾਡੇ ਵਿੱਚ ਏਕਤਾ ਨਹੀਂ ਹੋਵੇਗੀ ਇਹ ਦਿੱਲੀ ਸਾਨੂੰ ਦਾਬੇ ਮਾਰਦੀ ਰਹੇਗੀ ਪਰ ਜਿੱਦਣ ਪੰਥ ਇਕੱਠਾ ਸੀ ਅੱਜ ਦੇ ਦਿਨ ਸਰਦਾਰ ਬਘੇਲ ਸਿੰਘ ਜੀ ਸਰਦਾਰ ਜੱਸਾ ਸਿੰਘ ਜੀ ਆਲੂਵਾਲੀਆ ਸਰਦਾਰ ਜੱਸਾ ਸਿੰਘ ਦੀ ਰਾਮਗੜੀਆ ਆਹ ਜਾ ਕੇ ਉਹਨਾਂ ਨੇ ਦਿੱਲੀ ਫਤਿਹ ਕਰ ਲਈ ਪੰਥ ਇਕੱਠਾ ਸੀ ਪੰਥ ਵੱਡਾ ਪ੍ਰਥਮ ਪੰਥ ਹੈ ਤੇ ਜੇ ਪੰਥ ਵਿੱਚ ਏਕਤਾ ਹੋਵੇ ਪੰਥ ਇਕੱਠਾ ਹੋਵੇ ਤਾਂ ਗੁਰੂ ਸਾਡੇ ਤੇ ਬੋੜੀ ਕਰੇਗਾ ਗੁਰੂ ਸਾਡੇ ਤੇ ਰਹਿਮਤ ਕਰੇਗਾ ਗੁਰੂ ਸਾਡੇ ਤੇ ਬਖਸ਼ਿਸ਼ ਕਰੇਗਾ ਇਸ ਕਰਕੇ ਪੰਥ ਏਕਤਾ ਹੋਣੀ ਚਾਹੀਦੀ ਏਕਤਾ ਹੋਵੇਗੀ ਗੁਰਬਾਣੀ ਦੀ ਰੋਸ਼ਨੀ ਚ ਏਕਤਾ ਹੋਵੇਗੀ ਸਿੱਖ ਰਵੈਤਾਂ ਮਿਸਲਾਂ ਮਾੜਾ ਮੋਟ ਲੜ ਲੈਂਦੀਆਂ ਸੀ ਆਪਸ ਚ ਪਰ ਜਿੱਦਣ ਸ਼ੇਰੇ ਪੰਜਾਬ ਆ ਗਿਆ ਉਹ ਦਿਨ ਸਾਡਾ ਰਾਜ ਆ ਗਿਆ ਕਿਉਂ ਅਸੀਂ ਇੱਕ ਹੋ ਗਏ ਇੱਕ ਕੌਮੀ ਨਿਸ਼ਾਨ ਥੱਲੇ ਆ ਗਏ ਇਕਤਾ ਪੰਥਕ ਇਕਤਾ ਗੁਰਮਖੋ ਜ਼ਰੂਰੀ ਹੈ ਤੇ ਨਾਲ ਹੀ ਨਾਲ ਹੀ ਮੈਂ ਬੇਨਤੀ ਕਰਾਂ ਅਸੀਂ ਹਮਰ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਬੋ ਸਾਡੇ ਸਾਡੇ ਮੱਥੇ ਤੇ ਗੁਰੂ ਦਾ ਕਰਜ ਹੈ ਕਰਜਾ ਕੋਈ ਲਾ ਨਹੀਂ ਸਕਦਾ ਪਰ ਯਤਨ ਕਰੀਏ ਅੱਜ ਜਿਹੜੀ ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਗੱਲ ਹੈ ਨਸ਼ਿਆਂ ਦੀ ਗੱਲ ਹੈ ਸਮਾਜਿਕ ਬੁਰਾਈਆਂ ਦੀ ਗੱਲ ਹੈ ਹੋਰ ਕਿੰਨੀਆਂ ਨੇ ਜਿਹੜੀਆਂ ਬੇਸਿਕ ਆਪਾਂ ਜਾਣਦੇ ਆਂ ਭਈ ਅਲਾਮਤਾਂ ਨੇ ਇਹਨਾਂ ਨੂੰ ਦੂਰ ਕਰਨ ਦੇ ਲਈ 2025 ਦੀ ਜਿਹੜੀ ਵਿਸਾਖੀ ਆ ਰਹੀ ਹੈ ਖਾਲਸਾ ਪੰਥ ਦਾ ਸਾਜਣਾ ਦਿਹਾੜਾ ਖਾਲਸਾ ਪੰਥ ਦੇ ਸਾਜਣਾ ਦਿਹਾੜੇ ਤੇ ਇੱਕ ਵੱਡੀ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਜਾਵੇਗੀ ਆ ਤੁਹਾਡਾ ਦਾਸ ਇਹ ਕੋਈ ਜੱਥੇਦਾਰ ਨਹੀਂ ਇਹ ਤੁਹਾਡਾ ਸੇਵਾਦਾਰ ਆਪ ਅਸੀਂ ਇਹ ਲਹਿਰ ਸ਼ੁਰੂ ਕਰਾਂਗੇ ਗਰੀਬ ਸਿੱਖਾਂ ਦੇ ਘਰ ਤੋਂ ਆਉਂਦੀ ਵਿਸਾਖੀ ਨੂੰ ਗਰੀਬ ਸਿੱਖਾਂ ਦੇ ਘਰ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਜ਼ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਟਾ ਕੀਤਾ ਜਾਵੇਗਾ ਤੇ ਪੰਥ ਇਸ ਲਹਿਰ ਨੂੰ ਵੱਧ ਚੜ ਕੇ ਸਹਾਯੋਗ ਦਵੇ ਇਹ ਪੰਥ ਨੂੰ ਇਹ ਪੰਥ ਦਾ ਸੇਵਾਦਾਰ ਇਹ ਤਾਂ ਗੀਤ ਕਰਦਾ ਕਿਉਂਕਿ ਵੇਖੋ ਧਰਮ ਜ਼ਰੂਰੀ ਹੈ ਧਰਮ ਤੋਂ ਬਿਨਾ ਕੀ ਹਾਂ ਸੀ ਅੱਜ ਸਾਰੇ ਬੈਠੇ ਆ ਧਰਮ ਕਰਕੇ ਬੈਠੇ ਆ ਇਹ ਤਰਕ ਵਿਤਰਕ ਕਿੰਤੂ ਪਰੰਤੂ ਇਹਦੀ ਕੋਈ ਥਾਂ ਨਹੀਂ ਹੈ। ਅਸੀਂ ਧਰਮ ਨੂੰ ਮੰਨਣਾ ਹੈ। ਅਸੀਂ ਧਰਮੀ ਬਣਨਾ ਹੈ। ਅਸੀਂ ਧਰਮੀ ਬਣ ਕੇ ਜੀਵਨ ਜਿਉਣਾ ਹੈ। ਤੋਂ ਵਸਾਕੀ ਤੇ ਧਰਮ ਪ੍ਰਚਾਰ ਦੀ ਲਹਿਰ ਗਰੀਬ ਸਿੱਖਾਂ ਦੇ ਘਰਾਂ ਤੋਂ ਸ਼ੁਰੂ ਕੀਤੀ ਜਾਵੇਗੀ। ਪੰਥ ਚੜ੍ਹਦੀ ਕਲਾ ਵਿੱਚ ਹੈ। ਚੜ੍ਹਦੀ ਕਲਾ ਵਿੱਚ ਰਹੇਗਾ ਪੰਥ ਗੁਰੂ ਦਾ ਤੇ ਪੰਥ ਦਾ ਵਲੀ। ਇਹ ਸੰਪੰਥ ਦੇ ਸਿਰ ਦੇ ਉੱਤੇ ਖੜਾ ਪੰਥ ਦੇ ਬੋਲ ਬਾਲਿਆਂ ਦੀ ਅਰਦਾਸ ਹੈ ਪੰਥ ਦੇ ਬੋਲ ਬਾਲੇ ਇਹ ਸੰਸਾਰ ਦੇ ਵਿੱਚ ਜ਼ਰੂਰ ਹੋਣਗੇ ਅਖੀਰ ਤੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰਯੋਗ ਮੈਂਬਰ ਸਹਿਬਾਨ ਸਮੁੱਚਾ ਖਾਲਸਾ ਪੰਥ ਦਲ ਪੰਥ ਨਿਹੰਗ ਸਿੰਘ ਜਥੇਬੰਦੀਆਂ ਦਮਦਮੀ ਟਕਸਾਲ ਨਿਰਮਲੇ ਕਾਰ ਸੇਵਾ ਵਾਲੇ ਮਹਾਪੁਰਸ਼ ਮਿਸ਼ਨਰੀ ਕਾਲਜਾਂ ਵਾਲੇ ਇਹ ਜਿਤਨੀਆਂ ਵੀ ਜਥੇਬੰਦੀਆਂ ਨੇ ਇਹਨਾਂ ਨੂੰ ਮੈਂ ਤਾਗੀਦ ਕਰਦਾ ਕਿ ਪੰਥ ਦੇ ਵੱਡੇ ਹਿੱਤਾਂ ਦੇ ਲਈ ਆਓ ਆਪਾਂ ਮੇਲ ਜੋਲ ਕੇ ਚੱਲੀਏ ਪੰਥ ਕਰਵੈਤਾ ਦੇ ਵਿੱਚ ਰਹੀਏ ਤੇ ਗੁਰੂ ਦੇ ਹੁਕਮ ਨੂੰ ਮੰਨੀਏ ਸਮੂਹ ਜਥੇਬੰਦੀਆਂ ਦਾ ਤੇ ਸਭ ਤੋਂ ਵੱਧ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਕੋਟਾਨ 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 ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ